ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਫਾਰਮ ਦੇ ਵਿੱਚੋਂ ਬੈਡ ਦਿਖਾਉਣੇ ਪਏ ਆ। ਡੇਅਰੀ ਦੁੱਧ ਪਾਉਣ ਦਾ ਕੰਮ ਆ, ਕਾਫੀ ਨਗ ਵੀਰਾਂ ਦੇ ਰੱਖੇ ਹੋਏ ਆ। ਇਹ ਬੈਡ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਪਿੰਡ ਮੰਡੀ ਕਲਾਂ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
86993
86993 11009।
11009। ਹਾਂ,
ਜੇ ਆਪਾਂ ਬੈੜ ਦੇਖੀਏ ਨਾ, ਸੂਆ ਕਿਹੜਾ ਸੂੰਦੀ ਆ ਇਸ ਵਾਰ?
ਇਹ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂੰਦੀ ਆ। ਤੇ ਕੈ ਦਿਨ ਲੈਂਦੀ ਆ ਸੂਣ ਦੇ ਜੀ?
ਇਹ ਲੈ ਜੂ 5-4 ਦਿਨ, ਵੱਧ ਵੀ ਲੈ ਸਕਦੀ ਹੈ।
5-4 ਕੁ ਦਿਨ ਸੂਣ ਚ ਵਾ। ਠੀਕ ਹੈ, ਦੁੱਧ ਪਿਛਲੀ ਵਾਰ ਦਾ ਕਿੰਨਾ ਕਰਿਆ ਇਹਦਾ?
30 ਕਿਲੋ ਦਿੰਦੀ ਹੈ ਬਈ, ਆਹੀ ਰੁੱਤ ਸੂੰਦੀ ਹੈ ਇਹ।
ਠੀਕ ਹੈ, ਗਰਮੀ 'ਚ 30 ਕਿਲੋ ਚੱਲਦੀ ਆ।
ਹਾਂ, 30 ਕਿਲੋ ਕੋਈ ਨਾ ਕਰਾਓ ਸਕ ਚ ਬੈਠ ਗਰਮੀ ਨਹੀਂ ਬਣਾਉਂਦਾ।
ਕੋਈ ਗਰਮੀ ਸਿਆਲ ਨਾਲ ਇਹਦਾ ਮੈਟਰ ਨਹੀਂ ਹਨਾ। ਠੀਕ ਹੈ, ਹਲਕਾ ਜਿਹਾ ਕ੍ਰੋਸ ਪਾਉਣਾ ਪੈਂਦਾ ਹਨਾ।
ਹਾਂ ਹਾਂ ਹਾਂ,
ਤੇ ਐਤਕੀ ਫਿਰ ਅੰਦਾਜ਼ਾ ਵੀ 30 ਦੀ ਮੰਨ ਕੇ ਲੈ ਲੇ ਬੰਦਾ।
30 ਦੀ ਮੰਨ ਕੇ। ਹਾਂ,
ਤੇ ਸਹੀ ਦਿਨ ਕਿੰਨੇ ਪਏ ਇਹਦੇ?
ਦਿਨ ਪਏ ਇਹਦੇ 4-5 ਦਿਨ,
4-5, 2-4 ਦਿਨ ਉੱਤੇ ਵੀ ਲੈ ਸਕਦੇ ਆ।
2 ਦਿਨ ਲੈ ਸਕਦੇ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਇਹਦਾ 85,000 ਹੋਰ ਸਮਾਨ
ਮਾਨਤਾਨ ਹੋ ਜਾਊਗਾ, ਧੋਰੀ ਬਾਹਰ ਨੂੰ। ਸੋ ਫਿਰ 85,000 ਰੁਪਇਆ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਵੀ ਕਹਿੰਦਾ ਕਰ ਦਾਂਗੇ। ਤੀਜਾ ਸੂਆ ਜੈਨੂਅਨ ਵੈੜ ਸੂੰਦੀ ਪਈ ਆ, ਕੱਦ ਵੱਡ ਬਹੁਤ ਆ, ਬੇਲ ਵਗੈਰਾ ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ। ਸੂਆ ਤੀਜਾ ਸੂਣ ਨੂੰ 5-6 ਦਿਨ ਲਊ, ਬਾਹਲੇ ਦਿਨ ਲੈਂਦੀ ਕੋਈ। ਸੋ ਦੇਖੋ ਲੇਵਾ ਵਗੈਰਾ ਥੋੜ੍ਹਾ ਜਿਹਾ ਭਲਾ ਜਿਹਾ ਲੱਗਦਾ ਇੱਕ ਪਾਸੇ ਹਨਾ, ਤੇ ਇੱਕ ਪਾਸੇ ਨੂੰ ਭਲਾ ਜਿਹਾ ਜ਼ਰੂਰ ਲੱਗਦੀਆਂ ਇਹਦੇ, ਪਰ ਬੇਲ ਵਾਲੇ ਪਾਸਿਓਂ ਕੱਦ ਪਾਸਿਓਂ ਉੱਚੀ ਲੰਬੀ ਲੰਜੀ ਜਿਹਨੂੰ ਕਹਿ ਦਿੰਦੇ ਆਪਾਂ।
ਚਾਰ ਲੱਖ ਦਾ ਥੋੜੀ ਜਿਹੀ ਹੁਣ ਸੁੱਕ ਜੀ ਪੈ ਗਈ।
ਠੀਕ ਹੈ, ਸੋ ਵੀਰ ਕਹਿੰਦਾ ਸਾਈਲੇਜ ਵਗੈਰਾ ਹੁਣ ਖਤਮ ਆ, ਥੋੜ੍ਹੀ ਨਰਮ ਤਾਂ ਲੱਗਦੀ ਆ ਤੇ ਰਾਜੀ ਖੈਰ ਚੰਗੀ ਆ ਵਧੀਆ ਉਸ ਹਿਸਾਬ ਨਾਲ, ਤੇ ਕੱਦ ਬੈੱਡ ਬਹੁਤ ਆ। ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ ਵੀ ਛੋਟੀ ਹੋਊ। 85,000 ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਵੀ ਦੁੱਪੜ ਵਰਗੀ ਤੁਹਾਨੂੰ ਗਾਂ ਦਿਖਾਤੀ, ਜਿਵੇਂ ਕਿਆ ਬਾਤ ਆ, ਪੂਰੀ ਰਾਜੀ ਸਮੀ ਬੜੀ ਵੀ, ਹਲਕਾ ਜਿਹਾ ਕ੍ਰਾਸ ਪਣ ਪੈਂਦਾ। ਦੁੱਧ ਦੇਊਗੀ 30 ਲੀਟਰ, ਪਰ ਦੇਊਗੀ ਪਲੱਸ ਫੈਟ ਵਾਲਾ। ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਦੇ, ਤੇ ਮਿਲਕ ਵੇ ਦੇਖੋ ਜਮਾ ਕਿਆ ਬਾਤ ਆ।
ਉਹ ਗਰਮੀ ਨਹੀਂ ਬਣਾਉਣਾ।
ਠੀਕ ਆ, ਠੰਡ ਨਿਆਣੇ ਨੂੰ ਨਾ ਪਵਾ ਦੇ ਵਧੀਆ।
ਹਾਂ, ਵਧੀਆ ਪਿਆ।
ਠੀਕ ਆ, ਇੱਕ ਆਪਾਂ ਜਨਰੇਟਰ ਦੱਸਦੇ ਸੀ ਇਹ, ਤੇ ਜਿਹੜਾ ਆਪਾਂ ਜਨਰੇਟਰ ਦੇਖੀ ਜਾਂਦੇ ਆ, ਇਹ ਕਿੰਨੇ ਸਾਲ ਹੋ ਗਿਆ ਆਪਣੇ ਕੋਲ ਜੀ?
ਇਹ 2 ਸਾਲ ਹੋ ਗਏ ਨੇ।
ਠੀਕ ਹੈ, ਕਿੰਨੇ ਹਾਰਸ ਪਾਵਰ ਦਾ ਜਨਰੇਟਰ ਇਹਦੇ?
ਜਨਰੇਟਰ 6 ਦਾ ਤੇ ਇਹ ਇੰਜਣ 7.5।
ਠੀਕ ਹੈ, ਇਹ 7.5 ਵਾਲਾ ਜਿਹੜਾ ਕਹਿੰਦੇ 7-8 ਵਾਲਾ, ਤੇ ਵਧੀਆ ਚੱਲਦਾ ਪੂਰਾ।
ਹਾਂ ਹਾਂ, ਸਾਡਾ ਸਾਰਾ ਘਰ ਦਾ ਲੋਡ ਖਿੱਚ ਲੈਂਦਾ।
ਠੀਕ ਹੈ, ਮੋਟਰ ਮੱਸੀ ਮੁੱਸੀ ਮੋਟਰ ਐਰਾ ਵਗੈਰਾ।
ਪੂਰੀ, ਹਾਂ, ਡੂਢ ਦੀ ਮੋਟਰ ਆ ਸਾਡੀ, 20-25 ਪੱਖੇ ਆ,
ਠੀਕ ਹੈ, ਠੀਕ ਹੈ, ਮਤਲਬ ਸਾਰਾ ਸਿਸਟਮ ਇਹਦੇ ਇਕੱਠਾ ਚੱਲ ਪੈਂਦਾ।
ਇਕੱਠਾ ਚੱਲ ਪੈਂਦਾ।
ਤੇ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ 32,000।
ਸੋ ਇਹਦਾ ਮੁੱਲ ਹੈਗਾ 32,000 ਰੁਪਈਆ, ਤੇ ਚੱਲਦਾ ਕੰਡੀਸ਼ਨ ਪੂਰਾ ਓਕੇ ਆ ਜਮਾ।
ਪੂਰਾ ਓਕੇ।
ਠੀਕ ਹੈ, ਚਲਾ ਕੇ ਲਿਜਾ ਸਕਦਾ ਬੰਦਾ।
ਹਾਂ।
ਸੋ ਵੀਰ ਇੱਕ ਦਿਖਾਦਾ ਆਪਾਂ ਤੁਹਾਨੂੰ ਜਨਰੇਟਰ, ਚੱਲਦਾ ਪੂਰਾ, ਕੰਡੀਸ਼ਨ ਸਾਫ਼ ਪਈ ਹੈ, 2 ਸਾਲ ਪੁਰਾਣਾ ਸਾਰਾ। ਤੇ ਇੱਕ ਦਿਖਾਤੀ ਬੈਡ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।